ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਬਹੁਤ ਇੰਪੋਰਟੈਂਟ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ, ਜੋ ਕਿ ਹੈ ਟਾਈਮ ਸਾਈਕਲ ਬਾਰੇ। ਟਾਈਮ ਸਾਈਕਲ ਬਾਰੇ ਤੁਸੀਂ ਅਕਸਰ ਹੀ ਮੇਰੀਆਂ ਵੀਡੀਓ ਦੇ ਵਿੱਚ ਦੇਖਿਆ ਹੋਊਗਾ, ਮੈਂ ਥੰਬਨੇਲ ਤੇ ਵੀ ਲਿਖਦਾ ਹੁੰਦਾ ਕਿ ਇੰਨੇ ਵਜੇ ਇੰਪੋਰਟੈਂਟ ਟਾਈਮ ਆ, ਇੰਨੇ ਵਜੇ ਜੇ ਸਵਿੰਗ ਹਾਈ ਬ੍ਰੇਕ ਹੁੰਦਾ ਤੇ ਆਪਾਂ ਨੂੰ ਮੂਵਮੈਂਟ ਦੇਖਣ ਨੂੰ ਮਿਲ ਸਕਦਾ, ਸਵਿੰਗ ਲੋ ਬ੍ਰੇਕ ਹੁੰਦਾ ਤੇ ਮੂਵਮੈਂਟ ਦੇਖਣ ਨੂੰ ਮਿਲ ਸਕਦਾ ਹੈ। 15 ਮਿੰਟ ਤੇ ਆਪਾਂ ਟਾਈਮ ਸਾਈਕਲ ਨੂੰ ਫੋਲੋ ਕਰਦੇ ਹਾਂ। 55 ਦਿਨ ਦਾ ਟਾਈਮ ਸਾਈਕਲ ਹੁੰਦਾ ਹੈ ਡੇ ਟਾਈਮ ਫਰੇਮ ਤੇ, 43 ਕੈਂਡਲਾਂ ਦਾ ਟਾਈਮ ਸਾਈਕਲ ਹੁੰਦਾ ਆ 15 ਮਿੰਟ ਟਾਈਮ ਫਰੇਮ ਤੇ। ਇਸੇ ਤਰ੍ਹਾਂ ਵੀਕਲੀ ਟਾਈਮ ਫਰੇਮ ਤੇ 85 ਵੀਕ ਦਾ ਟਾਈਮ ਸਾਈਕਲ ਹੁੰਦਾ। ਵੀਕਲੀ ਟਾਈਮ ਫਰੇਮ ਬਾਰੇ ਮੈਂ ਅੱਜ ਨਹੀਂ ਗੱਲ ਕਰਾਂਗਾ। ਅੱਜ ਜਿਹੜੀਆਂ ਦੋ ਆਪਾਂ ਇੰਪੋਰਟੈਂਟ ਗੱਲਾਂ ਅੱਜ ਕਰਾਂਗੇ, ਜਿਸ ਦੇ ਨਾਲ ਤੁਸੀਂ ਮਹੀਨੇ ਦੇ ਵਿੱਚ ਦੋ ਵਾਰੀ ਮਤਲਬ ਕਿ ਪੋਜੀਸ਼ਨ ਟਰੇਡ ਕਰ ਸਕਦੇ ਜੋ, ਇੱਕ ਛੋਟਾ ਸਟਾਪ ਲੋਸ ਲਗਾ ਕੇ ਤੇ 2-3 ਦਿਨਾਂ ਲਈ ਮਤਲਬ ਕਿ ਇੱਕ ਮੂਵਮੈਂਟ ਫੜ ਸਕਦੇ ਜੋ ਕਿਸੇ ਵੀ ਸਾਈਡ ਨੂੰ, ਜਿਸ ਸਾਈਡ ਨੂੰ ਵੀ ਮਤਲਬ ਕਿ ਆਪਾਂ ਨਾ ਸੈਟਅਪ ਬਣੇਗਾ। ਠੀਕ ਹੈ, ਸੈਟਅਪ ਕਿਵੇਂ ਬਣੇਗਾ ਉਹ ਵੀ ਦੱਸਾਂਗੇ। ਤੇ ਹੁਣ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਤੇ ਨਾਲ ਦੀ ਨਾਲ ਆਪਾਂ ਇੰਡੀਕੇਟਰ ਬਾਰੇ ਗੱਲ ਕਰਾਂਗੇ, ਮੂਨ ਫੇਸ ਬਾਰੇ, ਜਿਸ ਨੂੰ ਕਿ ਬਹੁਤ ਲੋਕ ਮਤਲਬ ਕਿ ਸੀਰੀਅਸ ਨਹੀਂ ਲੈਂਦੇ, ਪਰ ਮੈਂ ਤੁਹਾਨੂੰ ਉਹਦਾ ਪ੍ਰੂਫ ਦਿਖਾਵਾਂਗਾ ਇਸ ਵੀਡੀਓ ਦੇ ਵਿੱਚ। ਤੇ ਜਿਵੇਂ ਕਿ ਕੱਲ੍ਹ ਮੈਂ ਤੁਹਾਨੂੰ ਦੱਸਿਆ ਸੀ ਕਿ ਮਾਰਕੀਟ ਬਾਏ ਔਨ ਡਿਪ ਰਹੇਗੀ ਤੇ ਇੱਕ ਬਹੁਤ ਤਗੜਾ ਮੂਵਮੈਂਟ ਦੇਖਣ ਨੂੰ ਮਿਲਿਆ। ਜਿਹੜੇ ਜਿਹੜੇ ਲੈਵਲ ਤੁਹਾਨੂੰ ਦੱਸੇ ਸੀ, ਉਹ ਸਾਰੇ ਅਚੀਵ ਕੀਤੇ ਮਾਰਕੀਟ ਨੇ। ਤੇ ਦੇਖੋ ਕਿ ਜਿਹੜੇ ਸਪੋਰਟ ਰੈਜ਼ਿਸਟੈਂਸ ਬਾਰੇ ਵੀਰ ਪੁੱਛ ਰਹੇ ਸੀ, ਉਹਨਾਂ ਵਾਸਤੇ ਬਹੁਤ ਸਾਰੀਆਂ ਵੀਡੀਓ ਆਪਾਂ ਆਲਰੇਡੀ ਪਾਈਆਂ ਹੋਈਆਂ। ਹਰ ਇੱਕ ਟਾਈਮ ਫਰੇਮ ਤੇ ਆਪਾਂ ਸਪੋਰਟ ਰੈਜ਼ਿਸਟੈਂਸ ਲਗਾ ਸਕਦੇ ਹਾਂ। ਮਤਲਬ ਕਿ ਤੁਸੀਂ ਦੇਖੋ ਕਿ ਤੁਸੀਂ ਜੇ ਇੰਟਰਾਡੇ ਟਰੇਡ ਕਰਦੇ ਜੋ 15 ਮਿੰਟ ਤੇ ਲਗਾਓ, ਡੇ ਦੇ ਸਵਿੰਗ ਹਾਈ ਤੇ ਲਗਾਓ, ਡੇ ਦਾ ਹਾਈ ਲੋ ਤੁਹਾਡੇ ਲਈ ਬਹੁਤ ਇੰਪੋਰਟੈਂਟ ਆ, ਕਲੋਜ਼ਿੰਗ ਬਹੁਤ ਇੰਪੋਰਟੈਂਟ। ਉਹ ਸਾਰੀਆਂ ਚੀਜ਼ਾਂ ਫਿਰ ਕਿਤੇ ਆਪਾਂ ਗੱਲ ਕਰਾਂਗੇ ਨੈਕਸਟ ਵੀਡੀਓ 'ਚ। ਬਾਕੀ ਸਪੋਰਟ ਰੈਜ਼ਿਸਟੈਂਸ ਕਿਵੇਂ ਲਗਾਉਣੇ ਉਹ ਮੈਂ ਦੱਸਿਆ ਹੋਇਆ ਹੈ, ਉਹ ਤੁਸੀਂ ਵੀਡੀਓਜ਼ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਕਰਨਾ ਕੀ ਹੈ ਤੁਸੀਂ ਕਿ ਇਸ ਵੀਡੀਓ ਵੇਖਣ ਤੋਂ ਪਹਿਲਾਂ ਇਸ ਵੀਡੀਓ ਨੂੰ ਵੇਖ ਲਓ, ਠੀਕ ਆ। ਪਰ ਇਸ ਵੀਡੀਓ ਦੇ ਵਿੱਚ ਕੁਝ ਚੀਜ਼ਾਂ ਤੁਹਾਨੂੰ ਸਮਝ ਨਹੀਂ ਆਉਣਗੀਆਂ। ਕਿਉਂ ਨਹੀਂ ਆਉਣਗੀਆਂ? ਜਿਵੇਂ ਕਿ ਡੇ ਟਾਈਮ ਫਰੇਮ, ਇਹ ਆ ਡੇ ਟਾਈਮ ਫਰੇਮ, ਇੱਥੇ ਆਪਾਂ 55 ਦਿਨ ਦਾ ਟਾਈਮ ਸਾਈਕਲ ਲਗਾਇਆ। ਇਹ ਕਿਵੇਂ ਲਗਾਉਣਾ ਮੈਂ ਵੀਡੀਓ 'ਚ ਨਹੀਂ ਦੱਸਾਂਗਾ ਇਸ ਵੀਡੀਓ 'ਚ, ਕਿਉਂਕਿ ਮੈਂ ਆਲਰੇਡੀ ਦੱਸਿਆ ਹੋਇਆ ਹੈ, ਪਰ ਤੁਸੀਂ ਉਹ ਲੋਕ ਕੀ ਹੈ ਕਿ ਉਹ ਵੀਡੀਓ ਦੇਖਦੇ ਨਹੀਂ। ਇੱਥੇ ਉੱਤੇ ਆਈ ਬਟਨ 'ਤੇ ਮੈਂ ਉਹ ਵੀਡੀਓ ਦਿੱਤੀ ਹੋਈ ਆ, ਉਹ 'ਤੇ ਲਗਾ ਕੇ ਤੁਸੀਂ ਜਾ ਕੇ ਦੇਖ ਸਕਦੇ ਹੋ ਕਿ ਕਿਵੇਂ ਲਗਾਉਣਾ ਹੈ। 43 ਕੈਂਡਲਾਂ ਵਾਲਾ ਕਿਵੇਂ ਲਗਾਉਣਾ ਹੈ, ਉਹਦੀ ਵੀ ਵੀਡੀਓ ਮੈਂ ਉੱਤੇ ਦੇ ਦੇਵਾਂਗਾ ਆਈ ਬਟਨ 'ਚ, ਉਹ ਵੀ ਤੁਸੀਂ ਦੇਖ ਸਕਦੇ ਹੋ। ਦੋਵੇਂ ਲਗਾਉਣ ਦੇ ਤਰੀਕੇ ਮੈਂ ਦੱਸੇ ਹੋਏ। ਅੱਜ ਸਿਰਫ ਆਪਾਂ ਗੱਲ ਕਰਾਂਗੇ ਕਿ ਇਹਦੇ ਵਿੱਚ ਮਤਲਬ ਕਿ ਕਿਸ ਤਰ੍ਹਾਂ ਮੂਵਮੈਂਟ ਆਉਂਦਾ ਤੇ ਕਿਵੇਂ ਤੁਸੀਂ ਮਤਲਬ ਕਿ ਜਦੋਂ ਇਹ ਟਾਈਮ ਹੁੰਦਾ ਟਰੇਡ ਕਰ ਸਕਦੇ ਜੋ ਤੇ ਕਿੰਨੇ ਟਾਈਮ ਬਾਅਦ ਇਹ ਆਉਂਦਾ ਹੈ, ਉਹ ਸਾਰਾ ਚੀਜ਼ਾਂ ਆਪਾਂ ਦੱਸਣ ਦੀ ਕੋਸ਼ਿਸ਼ ਕਰਾਂਗੇ ਇਹਦੇ ਵਿੱਚ। ਤੇ ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਡੇ ਟਾਈਮ 55 ਦਿਨ ਵਾਲਾ ਆਪਾਂ ਟਾਈਮ ਸਾਈਕਲ ਲਗਾਇਆ ਹੋਇਆ। ਇਹ ਵੈਸੇ ਬਹੁਤ ਮਤਲਬ ਕਿ ਪਿੱਛੋਂ ਜਾ ਕੇ ਸ਼ੁਰੂ ਕਿ ਜਿਨ੍ਹਾਂ ਨੇ ਸਿੰਪਲ ਲਗਾਉਣਾ ਹੈ ਇੱਥੋਂ ਲਗਾ ਸਕਦੇ ਜੋ ਤੁਸੀਂ। ਬਾਕੀ ਉਸ ਵੀਡੀਓ ਦੇ ਵਿੱਚ ਮੈਂ ਦੱਸਿਆ ਹੋਇਆ ਕਿਵੇਂ ਲਗਾ। ਆਪਾਂ ਇੱਥੋਂ ਸ਼ੁਰੂ 16 ਅਗਸਤ 2024, ਜਦੋਂ ਵੀ ਇਹ 55 ਦਿਨ ਦਾ ਟਾਈਮ ਸਾਈਕਲ ਆਉਂਦਾ। ਇੱਥੇ ਪਿੱਛੇ ਮੈਂ ਤਿੰਨ ਲਾਈਨਾਂ ਨਹੀਂ ਲਗਾਈਆਂ ਹੋਈਆਂ, ਇੱਥੇ ਤੁਸੀਂ ਦੇਖ ਪਾ ਰਹੇ ਹੋਗੇ ਕਿ ਤਿੰਨ ਲਾਈਨਾਂ ਹੈ, ਇੱਥੇ ਵੀ ਤਿੰਨ ਲਾਈਨਾਂ ਤੇ ਅੱਗੇ ਜਿਹੜਾ ਹੁਣ ਟਾਈਮ ਸਾਈਕਲ ਚੱਲ ਰਿਹਾ ਉੱਥੇ ਵੀ ਮਤਲਬ ਕਿ ਆਪਾਂ ਤਿੰਨ ਲਾਈਨਾਂ ਲਗਾਈਆਂ ਹੋਈਆਂ। ਤਿੰਨ ਲਾਈਨਾਂ ਦਾ ਕੀ ਮਤਲਬ ਹੈ? ਜਿਹੜੀ ਵਿਚਕਾਰ ਵਾਲੀ ਲਾਈਨ ਹੈ ਉਹ ਆ 55 ਦਿਨ ਦੇ ਫਾਸਲੇ ਤੇ, ਆਹ ਵਿਚਕਾਰ ਵਾਲੀ ਤੇ ਆਹ ਵਿਚਕਾਰ ਵਾਲੀ 55 ਦਿਨ ਤੇ। ਜਿਹੜੀਆਂ ਸਾਈਡ ਵਾਲੀਆਂ ਲਾਈਨਾਂ ਇਹ ਮਤਲਬ ਕਿ ਇੱਕ ਟਾਈਮ ਜ਼ੋਨ ਆ। ਮਤਲਬ ਜਿਵੇਂ ਮਾਰਕੀਟ ਥੱਲੇ ਆ ਰਹੀ ਹੈ ਤੇ ਇੱਕ ਪੋਜ਼ੀਟਿਵ ਟਾਈਮ ਹੁੰਦਾ ਹੈ 14 ਤਰੀਕ ਤੋਂ, ਜਿਵੇਂ ਮੰਨ ਲਓ ਕਿ ਸਟਾਰਟ ਹੋਇਆ ਤੇ ਰਹੇਗਾ ਕਿੱਥੋਂ ਤੱਕ, 4 ਫਰਵਰੀ ਤੱਕ, ਮਤਲਬ ਕਿ ਜਿੰਨਾ ਵੀ ਇਹ ਟਾਈਮ ਜ਼ੋਨ ਹੁੰਦਾ, ਇਹਦੇ ਵਿੱਚ ਕੀ ਹੁੰਦਾ ਹੈ ਕਿ ਮਾਰਕੀਟ ਇੱਕ ਲੋ ਬਣਾਉਂਦੀ ਆ, ਉਸ ਤੋਂ ਬਾਅਦ ਅਪਸਾਈਡ ਮੂਵਮੈਂਟ ਆਪਾਂ ਨੂੰ ਦੇਖਣ ਨੂੰ ਮਿਲਦਾ ਆ, ਇੱਕ ਸ਼ਾਰਪ ਮੂਵ ਦੇਖਣ ਨੂੰ ਮਿਲਦਾ ਆ, ਮਤਲਬ 1000 ਤੋਂ 1200 ਪੁਆਇੰਟ ਦਾ ਆਲਮੋਸਟ, ਕਈ ਵਾਰੀ 1500 ਪੁਆਇੰਟ, 2000 ਪੁਆਇੰਟ ਵੀ ਹੋ ਸਕਦਾ ਹੈ। ਤੇ ਮੇਨ ਗੱਲ ਕੀ ਹੈ ਕਿ ਜਦੋਂ ਵੀ ਮੇਨ ਬਾਟਮ ਬਣਦਾ ਹੈ ਮਾਰਕੀਟ ਦਾ, ਉਹ ਵੀ ਇਸੇ ਟਾਈਮ ਦੇ ਵਿੱਚ ਬਣਦਾ ਜ਼ਿਆਦਾਤਰ, ਕਈ ਵਾਰੀ ਹੋਰ ਟਾਈਮ 'ਚ ਵੀ ਬਣ ਸਕਦਾ। ਇਸ ਨੂੰ ਲਗਾਉਣਾ ਕਿਵੇਂ, ਉਸ ਵੀਡੀਓ 'ਚ ਦੱਸਿਆ। ਇਹਦੇ ਵਿੱਚ ਤੁਸੀਂ ਬਸ ਇਹੀ ਧਿਆਨ ਰੱਖਣਾ ਹੈ ਕਿ 16 ਤਰੀਕ ਤੋਂ ਸ਼ੁਰੂ ਕਰਕੇ ਤੇ ਉਸ ਤੋਂ ਬਾਅਦ ਆ 4 ਨਵੰਬਰ ਤੇ ਲਗਾ ਦੇਣਾ, ਅੱਗੇ ਵਾਲੇ ਆਪੇ ਆ ਜਾਣਗੇ ਸਾਈਕਲ ਲਾਈਨ ਨਾਲ। ਉਹ ਵੀਡੀਓ ਤੁਸੀਂ ਪਿਛਲੀ ਦੇਖ ਲਿਓ। ਤੇ ਉਸ ਤੋਂ ਬਾਅਦ ਆਹ ਜਿਹੜੀਆਂ ਲਾਈਨਾਂ ਲਗਾਉਣੀਆਂ, ਕੀ ਕਰਨਾ ਹੈ ਕਿ ਜਿਹੜੀ ਤੁਹਾਡੀ ਵਿਚਕਾਰ ਵਾਲੀ ਲਾਈਨ ਹੋਵੇਗੀ ਉਸ ਦੇ ਨਾਲੋਂ 6 ਦਿਨ 7 ਦਿਨ ਪਿੱਛੇ ਹੋਵੇਗੀ ਤੇ ਜਿਹੜੀ ਅਗਲੀ ਲਾਈਨ ਹੈ ਉਹ ਵਿਚਕਾਰ ਵਾਲੀ ਲਾਈਨ ਨਾਲੋਂ 9 ਦਿਨ ਅੱਗੇ ਹੋਵੇਗੀ। ਪਤਾ ਚੱਲ ਗਿਆ, ਇੱਕ ਬਣ ਗਿਆ ਆਪਣਾ ਟਾਈਮ ਜ਼ੋਨ, ਠੀਕ ਹੈ। ਹੁਣ ਇਹ ਜਦੋਂ ਵੀ ਮਤਲਬ ਕਿ ਇੰਪੋਰਟੈਂਟ ਟਾਈਮ ਆਉਂਦਾ, ਬਾਈ ਚਾਂਸ ਮਾਰਕੀਟ ਮਤਲਬ ਕਿ ਇਸ ਤੋਂ ਪਹਿਲਾਂ ਦੇਖੋ ਕਿ ਜਦੋਂ ਇਹ ਇੰਪੋਰਟੈਂਟ ਟਾਈਮ ਆਉਣ ਵਾਲਾ ਹੋਵੇਗਾ ਤੇ ਮਾਰਕੀਟ ਦੇ ਵਿੱਚ ਲੋ ਬਣਨਾ ਬਹੁਤ ਜ਼ਰੂਰੀ ਹੁੰਦਾ ਇਸ ਟਾਈਮ 'ਤੇ। ਤੇ ਜਦੋਂ ਮਾਰਕੀਟ ਮਤਲਬ ਕਿ ਕਾਫੀ ਬੁਲਿਸ਼ ਹੁੰਦੀ ਆ ਤੇ ਕਈ ਵਾਰੀ ਕੀ ਹੁੰਦਾ ਕਿ ਇਸ ਟਾਈਮ ਦੇ ਆਉਣ 'ਤੇ ਮਾਰਕੀਟ ਆਲਮੋਸਟ ਮਤਲਬ ਕਿ ਇਸ ਟਾਈਮ ਦੇ ਵਿੱਚ ਆ ਜਾਂਦੀ ਹੈ, ਪਰ ਉੱਤੇ ਨੂੰ ਜਾ ਰਹੀ ਹੁੰਦੀ। ਪਰ ਉੱਥੇ ਬਾਅਦ ਦੇ ਵਿੱਚ ਕੀ ਹੁੰਦਾ ਕਿ ਇਹੋ ਜਿਹੀ ਨਿਊਜ਼ ਆਉਂਦੀ ਹੈ ਕਿ ਮਾਰਕੀਟ ਇੱਕਦਮ ਗੈਪ ਡਾਊਨ ਖੁੱਲ੍ਹ ਖੁੱਲ੍ਹ ਕੇ ਤੇ ਇੱਕ ਨਵਾਂ ਲੋ ਬਣਾ ਦਿੰਦੀ ਹੈ, ਜਿਵੇਂ ਇੱਥੇ ਬਣਿਆ। ਜਿਵੇਂ ਮਤਲਬ ਕਿ ਇੱਥੇ ਦੇਖੋ ਕਿ ਆਲਮੋਸਟ ਮਾਰਕੀਟ ਉਸ ਟਾਈਮ ਜ਼ੋਨ ਦੇ ਕੋਲ ਆ ਚੁੱਕੀ ਸੀ, ਪਰ ਬੁਲਿਸ਼ ਸੀ, ਟਾਈਮ ਥੋੜ੍ਹਾ ਰਹਿ ਗਿਆ ਸੀ ਮਾਰਕੀਟ ਕੋਲੇ, ਤੇ ਇੱਕੇ ਦਿਨ 1200 1300 ਪੁਆਇੰਟ ਖੁੱਲ੍ਹ ਕੇ ਤੇ ਥੱਲੇ ਆ ਗਈ। ਜਦੋਂ ਵੀ ਇੰਪੋਰਟੈਂਟ ਟਾਈਮ ਆਵੇਗਾ, ਕੋਈ ਨਿਊਜ਼ ਇਹੋ ਜਿਹੀ ਆਵੇਗੀ ਜਿਹਦੇ ਨਾਲ ਮਾਰਕੀਟ ਥੱਲੇ ਡਿੱਗੇਗੀ ਤੇ ਇੱਕ ਲੋ ਬਣੇਗਾ ਤੇ ਉਸ ਤੋਂ ਬਾਅਦ ਇੱਕ ਰੈਲੀ ਦੇਖਣ ਨੂੰ ਮਿਲਦੀ ਆ। ਇੱਥੇ ਵੀ ਮੈਂ ਤੁਹਾਨੂੰ ਦਿਖਾ ਦਿੰਦਾ ਪਿੱਛੇ ਇੱਕ ਮਤਲਬ ਕਿ ਇੱਕ ਵਾਰੀ ਨਹੀਂ ਹੋਇਆ, ਠੀਕ ਹੈ। ਆਹ ਦੇਖੋ, ਇੱਥੇ ਮਾਰਕੀਟ ਦੇ ਮਤਲਬ ਕਿ ਆਲਮੋਸਟ ਇਸ ਟਾਈਮ ਦੇ ਵਿੱਚ ਆ ਚੁੱਕੀ ਸੀ, ਮਤਲਬ ਕਿ ਜਿਹੜੀ ਜੇ ਇਹਦੀ ਆਪਾਂ ਪਿੱਛੇ ਵਾਲੀ ਲਾਈਨ ਲਗਾਵਾਂਗੇ ਤੇ ਉਹ ਆਲਮੋਸਟ ਇੱਥੇ ਬਣੇਗੀ, ਇਸ ਜਗ੍ਹਾ 'ਤੇ ਬਣੇਗੀ ਤੇ ਇਹਦੇ ਕੋਲ ਬਿਲਕੁਲ ਆ ਚੁੱਕੀ ਸੀ। ਤੇ ਦੋ ਤਿੰਨ ਦਿਨਾਂ ਦੇ ਵਿੱਚ ਮਾਰਕੀਟ ਕਿੰਨਾ ਫਾਲ ਹੋਈ ਤੁਸੀਂ ਦੇਖ ਸਕਦੇ ਜੋ, 25,000 ਤੋਂ ਕਿੱਥੇ ਆ ਗਈ? 24,000 'ਤੇ, ਮਤਲਬ 1000 ਪੁਆਇੰਟ। ਤੇ ਇਸੇ ਤਰ੍ਹਾਂ ਹੀ ਜਿਵੇਂ ਆ ਪਿੱਛੇ ਸੀ, ਜਦੋਂ ਮਤਲਬ ਕਿ ਆਪਣਾ ਇਲੈਕਸ਼ਨ ਸੀ, ਉਦੋਂ ਵੀ ਇਹ ਇੰਪੋਰਟੈਂਟ ਟਾਈਮ ਜ਼ੋਨ ਦੇ ਵਿੱਚ ਮਾਰਕੀਟ ਅਪ ਟ੍ਰੈਂਡ 'ਤੇ ਚੱਲ ਰਹੀ ਸੀ ਤੇ ਇਸੇ ਕਰਕੇ ਮਾਰਕੀਟ ਇਲੈਕਸ਼ਨ ਵਾਲੇ ਦਿਨ ਫਾਲ ਹੋਈ ਸੀ। ਹੁਣ ਕਈ ਲੋਕ ਮਤਲਬ ਕਿ ਇਲੈਕਸ਼ਨ ਦਾ ਕੁਛ ਵੀ ਕਹਿ ਸਕਦੇ ਆ, ਪਰ ਮੈਂ ਹਮੇਸ਼ਾ ਟਾਈਮ ਸਾਈਕਲ ਦੇ ਹਿਸਾਬ ਨਾਲ ਟਰੇਡ ਕਰਦਾ, ਮੈਂ ਕਦੇ ਵੀ ਨਿਊਜ਼ ਨੂੰ ਇੰਪੋਰਟੈਂਸ ਨਹੀਂ ਦਿੰਦਾ। ਬਾਕੀ ਜਿਹੜੇ ਦਿੰਦੇ ਆ ਉਹਨਾਂ ਵਾਸਤੇ ਵਧੀਆ ਗੱਲ, ਮੈਂ ਕਿਸੇ ਨੂੰ ਇਹ ਨਹੀਂ ਕਹਿਣਾ ਕਿ ਤੁਸੀਂ ਕੀ ਮਤਲਬ ਕਿ ਕਿਸ ਚੀਜ਼ ਨੂੰ ਫੋਲੋ ਨਾ ਕਰੋ, ਪਰ ਮੈਂ ਇਸ ਨੂੰ ਮਤਲਬ ਕਿ ਬਹੁਤ ਬੈਕ ਟੈਸਟ ਕੀਤਾ ਹੋਇਆ। ਜਦੋਂ ਵੀ ਇੰਪੋਰਟੈਂਟ ਟਾਈਮ ਹੁੰਦਾ ਹੈ ਤੇ ਜਦੋਂ ਮਾਰਕੀਟ ਮੰਨ ਲਓ ਕਿ ਸਾਈਡਵੇਜ਼ ਜ਼ੋਨ ਦੇ ਵਿੱਚ ਫਸੀ ਹੋਈ ਹੈ ਡੇ ਟਾਈਮ ਫਰੇਮ ਤੇ, ਉਦੋਂ ਵੀ ਇਹਦੇ ਵਿੱਚ ਮੂਵਮੈਂਟ ਦੇਖਣ ਨੂੰ ਮਿਲ ਸਕਦਾ ਹੈ, ਹੋ ਸਕਦਾ ਹੈ ਕਿ ਇੱਕ ਅੱਧੀ ਨਾ ਫੇਲ ਵੀ ਹੋ ਜਾਏ। ਹੋਰ ਇੱਕ ਗੱਲ ਇਹਦੇ ਵਿੱਚ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਪਹਿਲਾਂ ਸਾਰੀਆਂ ਗੱਲਾਂ ਸੁਣ ਲਿਓ, ਬਾਅਦ ਦੇ ਵਿੱਚ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ। ਜਿਵੇਂ ਦੇਖੋ ਕਿ ਇਸ ਟਾਈਮ ਦੇ ਵਿੱਚ ਜੋ ਵੀ ਮਤਲਬ ਕਿ ਲੋ ਬਣਿਆ ਹੁੰਦਾ ਹੈ, ਜਿਵੇਂ ਦੇਖੋ ਕਿ ਆਹ ਲੋ ਬਣਿਆ ਹੈ, ਇਹ ਲੋ ਬਣਿਆ ਹੋਇਆ ਤੇ ਇਹ ਲੋ ਮੰਨ ਲਓ ਕਿ ਜਿਵੇਂ ਦੇਖੋ ਕਿ ਇੱਥੋਂ ਹੁਣ ਆਪਾਂ ਨੂੰ 1000 ਪੁਆਇੰਟ ਦਾ ਮੂਵਮੈਂਟ ਦੇਖਣ ਨੂੰ ਮਿਲਿਆ। ਇਹ ਲੋ ਜੇ ਬਾਈ ਚਾਂਸ ਬ੍ਰੇਕ ਹੋ ਗਿਆ ਬ੍ਰੇਕ ਹੋ ਗਿਆ ਤੇ ਜਿਹੜਾ ਸਵਿੰਗ ਹਾਈ ਹੋਵੇਗਾ, ਲਾਸਟ ਸਵਿੰਗ ਹਾਈ, ਜਿਵੇਂ ਆਹ ਦੇਖੋ, ਇਹ ਨੈਕਸਟ 55 ਦਿਨ ਤੱਕ ਬ੍ਰੇਕ ਨਹੀਂ ਹੋਵੇਗਾ, ਮਤਲਬ ਕਿ ਇਹਦੇ ਉੱਤੇ ਕਲੋਜ਼ਿੰਗ ਨਹੀਂ ਆਵੇਗੀ। ਉਹ ਤੁਸੀਂ ਇੱਥੇ ਪ੍ਰੂਫ ਵੀ ਦੇਖ ਸਕਦੇ ਜੋ। ਹੁਣ ਦੇਖੋ, ਇਹ ਸਵਿੰਗ ਮਤਲਬ ਕਿ ਆਹ ਸਵਿੰਗ ਲੋ ਜਿਹੜਾ ਸੀ ਟਾਈਮ ਸਾਈਕਲ ਵਾਲਾ, ਟਾਈਮ ਦਾ ਸਪੋਰਟ ਇੱਥੇ ਟੁੱਟ ਗਿਆ। ਮਾਰਕੀਟ ਦੇ ਵਿੱਚ ਅਪ ਮੂਵ ਆਇਆ, ਪਰ ਕੀ ਸੀ ਕਿ ਜਿਹੜਾ ਸਵਿੰਗ ਹਾਈ ਸੀ ਉਸ ਤੋਂ ਉੱਤੇ ਮਾਰਕੀਟ ਕਲੋਜ਼ ਨਹੀਂ ਕਰ ਪਾਈ ਉੱਤੇ, ਮਤਲਬ ਕਿ ਉਸ ਨੂੰ ਬ੍ਰੇਕ ਜ਼ਰੂਰ ਕੀਤਾ ਪਰ ਉੱਥੋਂ ਫਿਰ ਡਾਊਨ ਮੂਵ ਦੇਖਣ ਨੂੰ ਮਿਲਿਆ। ਉਸ ਨੂੰ ਬ੍ਰੇਕ ਕਦੋਂ ਕੀਤਾ? ਜਦੋਂ ਅਗਲਾ ਇੰਪੋਰਟੈਂਟ ਟਾਈਮ 16 ਅਪ੍ਰੈਲ ਤੋਂ ਬਾਅਦ ਆ ਬ੍ਰੇਕ ਕੀਤਾ, ਜੋ ਕਿ ਅਗਲਾ ਇੰਪੋਰਟੈਂਟ ਟਾਈਮ ਆ ਗਿਆ ਸੀ। ਹੁਣ ਦੇਖੋ, ਇਹਦੇ ਉੱਤੇ ਕਲੋਜ਼ ਕਰ ਚੁੱਕਿਆ ਹੈ ਮਾਰਕੀਟ। ਹੁਣ ਕੀ ਹੋਵੇਗਾ ਕਿ ਅਗਲੇ 55 ਦਿਨ ਤੱਕ ਆਹ ਲੋ ਬ੍ਰੇਕ ਨਹੀਂ ਹੋਵੇਗਾ, ਨੈਕਸਟ 55 ਦਿਨ ਤੱਕ ਇਹ ਲੋ ਬ੍ਰੇਕ ਨਹੀਂ ਹੋਵੇਗਾ ਤੇ ਸਵਿੰਗ ਹਾਈ ਦੇ ਉੱਤੇ ਮਾਰਕੀਟ ਕਲੋਜ਼ ਕਰ ਚੁੱਕੀ ਆ। ਆਲਮੋਸਟ ਇੱਕ ਦਿਨ ਹੋਰ ਕਲੋਜ਼ ਕਰਦੀ ਹੈ ਤੇ ਕਨਫਰਮੇਸ਼ਨ ਮਿਲ ਜਾਵੇਗੀ। ਫਿਰ ਨੈਕਸਟ ਟਾਰਗੇਟ ਕੀ ਹੋਵੇਗਾ ਮਾਰਕੀਟ ਦਾ? ਆ ਜਿਹੜਾ 24,800 ਦੇ ਆਸ-ਪਾਸ ਮਾਰਕੀਟ ਫਿਰ ਜਾਵੇਗੀ, ਕਿਉਂਕਿ ਨੈਕਸਟ ਇੰਪੋਰਟੈਂਟ ਜਿਹੜਾ ਸਵਿੰਗ ਹਾਈ ਆ ਉਹ ਇਹ ਆ। ਤੇ ਇਸ ਤਰ੍ਹਾਂ ਇਹ ਕੰਮ ਕਰਦਾ ਹੈ। ਇਹ ਸਟਾਕ ਦੇ ਵਿੱਚ ਵੀ ਮੈਂ ਤੁਹਾਨੂੰ ਦੱਸਿਆ, ਇੱਕ ਦੋ ਸਟਾਕ ਦੇ ਵਿੱਚ ਹਰ ਇੱਕ ਜਗ੍ਹਾ ਤੇ ਇਸ ਤਰ੍ਹਾਂ ਹੀ ਕੰਮ ਕਰਦਾ ਹੈ। ਇਹ ਤਾਂ ਹੋ ਗਈ ਮਤਲਬ ਕਿ ਇਹ 55 ਦਿਨ ਬਾਅਦ ਆਵੇਗਾ। ਹੁਣ ਅਗਲਾ ਜਦੋਂ ਆਵੇਗਾ ਉਹ ਤੁਸੀਂ ਦੇਖੀ ਜਾਓ, ਕਿਉਂਕਿ ਹੁਣ ਤਾਂ ਇਹ ਚੱਲ ਰਿਹਾ ਹੈ। ਹੁਣ ਮਾਰਕੀਟ ਦੇ ਵਿੱਚ ਬਿਲਕੁਲ ਬੁਲਿਸ਼ ਟ੍ਰੈਂਡ ਹੈ। ਅਗਲਾ 4 ਜੁਲਾਈ ਤੋਂ ਸ਼ੁਰੂ ਹੋਵੇਗਾ। 4 ਜੁਲਾਈ ਤੋਂ 7 ਦਿਨ ਪਹਿਲਾਂ ਇੱਕ ਲਾਈਨ ਲਗਾ ਲਿਓ, 9 ਦਿਨ ਬਾਅਦ ਇੱਕ ਲਾਈਨ ਲਗਾ ਲਿਓ, ਉੱਥੇ ਆਵੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਆਪਾਂ ਮਤਲਬ ਕਿ ਟ੍ਰੈਂਡ ਨੂੰ ਕਿਵੇਂ ਫੜਨਾ। ਜਿਹੜੀ ਮੈਂ ਗੱਲ ਕਰ ਰਿਹਾ ਸੀ ਕਿ ਮਹੀਨੇ ਦੇ ਵਿੱਚ ਦੋ ਵਾਰੀ ਮਤਲਬ ਕਿ ਆਪਾਂ ਨੂੰ ਸਵਿੰਗ ਟਰੇਡ ਜਾਂ ਕਹਿ ਸਕਦੇ ਜੋ ਤੁਸੀਂ ਮਤਲਬ ਕਿ ਇੰਡੈਕਸ ਦੇ ਵਿੱਚ ਜਾਂ ਪੋਜੀਸ਼ਨ ਟਰੇਡ ਕੁਛ ਵੀ ਕਹਿ ਸਕਦੇ ਜੋ, ਇੱਕ ਦੋ ਦਿਨਾਂ ਲਈ ਦੇਖਣ ਨੂੰ ਮਤਲਬ ਕਿ ਮੂਵਮੈਂਟ ਦੇਖਣ ਨੂੰ ਮਿਲ ਜਾਂਦਾ ਆਪਾਂ ਨੂੰ ਉਹ ਦਿਨ ਆਉਣ ਤੋਂ ਬਾਅਦ ਆ। ਕਿਵੇਂ ਉਸ ਨੂੰ ਫੜਨਾ ਉਹ ਵੀ ਦੱਸਾਂਗੇ ਤੇ ਨਾਲ ਦੀ ਨਾਲ ਛੋਟੇ ਟਾਈਮ ਫਰੇਮ ਤੇ ਕਿਵੇਂ ਟਰੇਡ ਕਰਨਾ। ਦੇਖੋ ਕਿ ਇਹ ਆਪਣਾ 55 ਦਿਨ ਤੇ ਮਾਰਕੀਟ ਬਿਲਕੁਲ ਬੁਲਿਸ਼ ਚੱਲ ਰਹੀ ਸੀ ਤੇ ਇੱਥੋਂ ਮਤਲਬ ਕਿ ਆਪਾਂ ਨੂੰ ਇੱਕ ਆਈਡੀਆ ਹੋ ਗਿਆ ਕਿ ਆਪਣਾ ਇੰਪੋਰਟੈਂਟ ਟਾਈਮ ਅਪ ਸਾਈਡ ਨੂੰ ਚੱਲ ਰਿਹਾ ਤੇ ਹੁਣ ਆਪਾਂ ਡਾਊਨ ਸਾਈਡ ਲਈ ਖਾਸ ਕਰਕੇ ਪੋਜੀਸ਼ਨ ਨਹੀਂ ਬਣਾਵਾਂ। ਤੇ ਹੁਣ ਉਸ ਤੋਂ ਬਾਅਦ ਆ ਪੋਜੀਸ਼ਨ ਜਦੋਂ ਵੀ ਆਪਾਂ ਬਣਾਉਣੀ ਆ, ਹੁਣ ਕੀ ਕਰਨਾ ਆ, ਆਪਾਂ ਦੇਖਣਾ ਆ ਮੂਨ ਫੇਸ ਨੂੰ। ਮੂਨ ਫੇਸ ਜਿੱਦਣ ਹੁੰਦਾ ਆ ਉਸ ਦਿਨ ਮਤਲਬ ਕਿ ਆਪਣਾ ਟ੍ਰੈਂਡ ਕੀ ਆ, ਟ੍ਰੈਂਡ ਕਿਵੇਂ ਦੇਖਣਾ ਆ ਉਹ ਵੀ ਦੱਸਦੇ ਆ। ਸਭ ਤੋਂ ਪਹਿਲਾਂ ਇਹ ਸਾਰਾ ਕੁਝ ਮੈਂ ਹਟਾ ਦਿੰਦਾ, ਇਹਦੀ ਸਮਝ ਤੁਹਾਨੂੰ ਲੱਗ ਗਈ ਹੋਵੇਗੀ। ਉਸ ਤੋਂ ਬਾਅਦ ਅੱਗੇ ਸਟਾਰਟ ਕਰਦੇ ਹਾਂ, ਫਿਰ ਆਪਾਂ ਜਾਵਾਂਗੇ ਮੂਨ ਫੇਸ ਨੂੰ ਦੇਖ ਕੇ ਤੇ ਉਸ ਤੋਂ ਬਾਅਦ ਆ ਛੋਟੇ ਟਾਈਮ ਫਰੇਮ ਤੇ ਆਪਾਂ ਟ੍ਰੇਡ ਕਿਵੇਂ ਲੈਣੀ ਹੈ। ਤੇ ਇੱਥੇ ਦੇਖੋ ਆਪਾਂ ਇੰਡੀਕੇਟਰ ਲਗਾਵਾਂਗੇ। ਇੰਡੀਕੇਟਰ ਤੇ ਸਭ ਤੋਂ ਪਹਿਲਾਂ ਜਾਓਗੇ, ਉਸ ਤੋਂ ਬਾਅਦ ਇੱਥੇ ਸਰਚ ਕਰੋਗੇ ਤੁਸੀਂ ਮੂਨ ਫੇਸ ਕਾਹਦੇ ਲਈ, ਜਿਹਦੇ ਨਾਲ ਆਪਾਂ ਮਹੀਨੇ ਦੇ ਵਿੱਚ ਦੋ ਵਾਰੀ ਕੀ ਕਰ ਸਕਦੇ ਹਾਂ, ਪੋਜੀਸ਼ਨ ਟ੍ਰੇਡ ਕਰ ਸਕਦੇ ਹਾਂ। ਇੱਥੇ ਤੁਸੀਂ ਮੂਨ ਲਿਖੋਗੇ, ਇਹ ਤੁਹਾਡਾ ਇੰਡੀਕੇਟਰ ਆ ਜਾਵੇਗਾ ਮੂਨ ਫੇਸਸ। ਇਹਦੇ ਉੱਤੇ ਕਲਿੱਕ ਕਰ ਦਿਓ। ਇਹਦੇ ਉੱਤੇ ਤੁਸੀਂ ਕਲਿੱਕ ਕਰੋਗੇ ਤੇ ਇਹ ਲੱਗ ਜਾਵੇਗਾ, ਠੀਕ ਹੈ। ਉਸ ਤੋਂ ਬਾਅਦ ਆਪਾਂ ਇਸ ਨੂੰ ਡਿਲੀਟ ਕਰ ਦੇਵਾਂਗੇ ਤੇ ਇਹ ਇੱਥੇ ਲੱਗ ਗਿਆ। ਹੁਣ ਦੇਖੋ ਇਹ ਮੂਨ ਫੇਸ ਹੈ ਕੀ, ਪਹਿਲਾਂ ਇਹ ਥੋੜ੍ਹਾ ਜਿਹਾ ਸਮਝ ਲਓ। ਇਹ ਆ ਕਿ ਜਿਹੜਾ ਬਲੂ ਵਾਲਾ ਆ ਇਹ ਆ ਮੱਸਿਆ ਵਾਲੇ ਦਿਨ ਇੱਥੇ ਉੱਤੇ ਆਵੇਗਾ। ਜਿਹੜਾ ਰੈੱਡ ਆਪਾਂ ਕੀਤਾ, ਜਿਹੜਾ ਕਿ ਪਹਿਲਾਂ ਵਾਈਟ ਸੀ, ਇਹ ਪੁੰਨਿਆ ਵਾਲੇ ਦਿਨ ਆਵੇਗਾ। ਤੁਹਾਨੂੰ ਪਤਾ ਹੈ ਕਿ 14-15 ਮੱਸਿਆ ਤੋਂ 15 ਦਿਨ ਬਾਅਦ ਪੁੰਨਿਆ ਹੁੰਦੀ ਹੈ ਤੇ ਪੁੰਨਿਆ ਤੋਂ 15 ਦਿਨ ਬਾਅਦ ਮੱਸਿਆ ਹੁੰਦੀ, ਤੇ ਮਤਲਬ ਕਿ ਇੱਕ ਮਹੀਨੇ ਦੇ ਵਿੱਚ ਦੋ ਵਾਰੀ ਮਤਲਬ ਕਿ ਆਪਾਂ ਨੂੰ ਮੌਕਾ ਮਿਲੇਗਾ ਇੱਕ ਟ੍ਰੈਂਡ ਨੂੰ ਫੜਨ ਦਾ, ਮਤਲਬ ਕਿ ਟ੍ਰੈਂਡ ਨੂੰ ਫੜਨ ਦਾ ਉਸ ਸਾਈਡ ਨੂੰ ਆਪਾਂ ਮਤਲਬ ਕਿ ਇੱਕ ਪੋਜੀਸ਼ਨ ਟਰੇਡ ਕਰ ਸਕਦੇ ਹਾਂ। ਤੇ ਬਾਕੀ ਜੇ ਮੱਸਿਆ ਵਾਲੇ ਦਿਨ ਛੁੱਟੀ ਹੋਵੇਗੀ ਤੇ ਕੀ ਹੋਵੇਗਾ? ਜਿਸ ਦਿਨ ਮਾਰਕੀਟ ਓਪਨ ਹੋਵੇਗੀ ਉਸ ਦਿਨ ਆਵੇਗਾ। ਇਹ ਤੁਹਾਨੂੰ ਸਵੇਰੇ ਹੀ ਜਦੋਂ ਮਾਰਕੀਟ ਓਪਨ ਹੋਵੇਗੀ ਉਦੋਂ ਹੀ ਪਤਾ ਚੱਲ ਜਾਵੇਗਾ, ਉੱਤੇ ਆਉਣ ਲੱਗ ਪਵੇਗਾ। ਹੁਣ ਜਿਸ ਦਿਨ ਇਹ ਆਉਂਦਾ, ਜ਼ਰੂਰੀ ਨਹੀਂ ਕਿ ਆਪਾਂ ਉਸ ਦਿਨ ਹੀ ਪੋਜੀਸ਼ਨ ਬਣਾ ਲੈਣੀ ਆ। ਇਹ ਚੀਜ਼ ਦਾ ਹਮੇਸ਼ਾ ਤੁਸੀਂ ਧਿਆਨ ਰੱਖਣਾ ਆ। ਜ਼ਰੂਰੀ ਨਹੀਂ ਕਿ ਜਿਸ ਦਿਨ ਹੁੰਦਾ ਹੈ ਉਸੇ ਦਿਨ ਹੀ ਆਪਾਂ ਪੋਜੀਸ਼ਨ ਕ੍ਰੀਏਟ ਕਰ ਲੈਣੀ ਹੈ। ਉਸ ਦਿਨ ਵੀ ਆਪਾਂ ਨੂੰ ਪੋਜੀਸ਼ਨ ਕ੍ਰੀਏਟ ਕਰਨ ਦਾ ਮੌਕਾ ਮਿਲ ਸਕਦਾ ਹੈ, ਨੈਕਸਟ ਡੇ ਵੀ ਆਪਾਂ ਨੂੰ ਮਿਲ ਸਕਦਾ ਹੈ। ਇਹ ਚੀਜ਼ ਧਿਆਨ ਰੱਖਣੀ ਆ। ਪਰ ਮੈਂ ਹਮੇਸ਼ਾ ਤੁਹਾਨੂੰ ਇਹ ਕਹਾਂਗਾ ਕਿ ਜਿਸ ਦਿਨ ਇਹ ਹੁੰਦਾ ਹੈ ਉਸ ਦਿਨ ਪੋਜੀਸ਼ਨ ਕ੍ਰੀਏਟ ਕਦੇ ਨਾ ਕਰੋ। ਮੈਂ ਕਹਾਂਗਾ ਕਿ ਅਗਲੇ ਦਿਨ ਕ੍ਰੀਏਟ ਕਰੋ, ਚਾਹੇ ਤੁਹਾਡਾ ਸਟਾਪ ਲੋਸ ਥੋੜ੍ਹਾ ਬਹੁਤਾ ਵੱਡਾ ਵੀ ਹੋ ਜਾਂਦਾ, ਕਿਉਂਕਿ ਉਸ ਨਾਲ ਕੀ ਹੁੰਦਾ ਆ, ਕਨਫਰਮੇਸ਼ਨ ਮਿਲ ਜਾਂਦੀ। ਹੁਣ ਜਿਸ ਦਿਨ ਇਹ ਹੁੰਦਾ ਆ, ਆਪਾਂ ਦੇਖਣਾ ਕੀ ਹੈ? ਸਿੰਪਲ ਤਿੰਨ ਰੂਲ ਦੇਖਣੇ ਆ। ਤਿੰਨ ਰੂਲ ਕੀ ਆ? ਤਿੰਨ ਰੂਲ ਕੀ ਆ, ਪਹਿਲਾਂ ਉਹ ਸਮਝ। ਵੈਸੇ ਮੈਂ ਬਹੁਤ ਵਾਰੀ ਇਹ ਚੀਜ਼ਾਂ ਦੱਸੀਆਂ ਹੋਈਆਂ, ਪਰ ਲੋਕ ਫਿਰ ਵੀ ਕੀ ਹੈ ਕਿ ਦੇਖਦੇ ਨਹੀਂ ਜਦੋਂ video ਤੇ, ਮੈਂ ਕੀ ਕਹਿ ਸਕਦਾ ਉੱਥੇ। ਹੁਣ ਦੇਖੋ, ਜਿਵੇਂ ਮਾਰਕੀਟ ਇੱਥੇ ਆਪਾਂ ਡੇ ਟਾਈਮ ਫਰੇਮ ਤੇ ਦੇਖਣਾ ਆ। ਦੇਖੋ, ਜਿਵੇਂ ਕੈਂਡਲ ਬਣਿਆ, ਇਹ ਕੈਂਡਲ ਦਾ ਕਲਰ ਰੈੱਡ ਹੋ ਸਕਦਾ, ਗ੍ਰੀਨ ਹੋ ਸਕਦਾ, ਉਹ ਮੈਟਰ ਨਹੀਂ ਕਰਦਾ। ਜਿਸ ਦਿਨ ਇਹ ਇੰਡੀਕੇਟਰ ਆਵੇਗਾ ਉਸ ਦਿਨ ਤੁਸੀਂ ਦੇਖਣਾ ਆ ਕਿ ਮਾਰਕੀਟ ਜਿਹੜੀ ਕਲੋਜ਼ ਹੋਈ ਆ, ਮਾਰਕੀਟ ਕਲੋਜ਼ ਹੋਈ ਆ ਜਿਹੜਾ ਆ, ਜਿਵੇਂ ਮੰਨ ਲਓ ਕਿ ਮੂਨ ਫੇਸ ਤੋਂ ਇੱਕ ਦਿਨ ਪਹਿਲਾਂ ਦਾ ਦਿਨ ਆ ਤੇ ਆਹ ਮੂਨ ਫੇਸ ਵਾਲਾ ਦਿਨ ਆ। ਇਸ ਦਿਨ ਮਾਰਕੀਟ ਪਿਛਲੇ ਦਿਨ ਦੇ ਲੋ ਦੇ ਥੱਲੇ ਕਲੋਜ਼ ਹੋ ਗਈ, ਪਰ ਇਸ ਦਿਨ ਦਾ ਹਾਈ ਇਸ ਨੇ ਬ੍ਰੇਕ ਨਹੀਂ ਕੀਤਾ, ਹਾਈ ਬ੍ਰੇਕ ਨਹੀਂ ਕੀਤਾ ਇਸ ਦਿਨ ਨੇ, ਇਸ ਦਿਨ ਦਾ ਹਾਈ ਬ੍ਰੇਕ ਨਹੀਂ ਕੀਤਾ, ਇਸ ਦਿਨ ਦੇ ਲੋ ਦੇ ਥੱਲੇ ਕਲੋਜ਼ ਹੋ ਗਈ ਤੇ ਮਤਲਬ ਕਿ ਤੁਹਾਡਾ ਕੀ ਆ, ਟ੍ਰੈਂਡ ਡਾਊਨ ਆ। ਹੁਣ ਤੁਸੀਂ ਛੋਟੇ ਟਾਈਮ ਫਰੇਮ ਤੇ 15 ਮਿੰਟ ਦਾ ਜਿਹੜਾ ਟਾਈਮ ਸਾਈਕਲ ਉਹਦੇ ਵਿੱਚ ਜਾਣਾ ਆ। ਉਹਦੇ ਹਿਸਾਬ ਨਾਲ ਆਪਾਂ ਜਦੋਂ ਆਪਾਂ ਨੂੰ ਉੱਥੇ ਮੌਕਾ ਮਿਲੇਗਾ ਨੈਕਸਟ ਡੇ, ਸਕਦਾ ਹੈ ਕਿ ਤੀਜੇ ਦਿਨ ਮੌਕਾ ਮਿਲੇ, ਜਦੋਂ ਆਪਾਂ ਨੂੰ ਉੱਥੇ ਮੌਕਾ ਮਿਲੇਗਾ ਤੇ ਆਪਾਂ ਉਸ ਸਾਈਡ ਦੀ ਪੋਜੀਸ਼ਨ ਬਣਾਵਾਂਗੇ, ਉਸ ਸਾਈਡ ਦੀ ਪੋਜੀਸ਼ਨ ਬਣਾਵਾਂਗੇ। ਉਹ ਮੈਂ ਅੱਗੇ ਗੱਲ ਕਰਦਾ ਕਿ ਕਿਵੇਂ ਤੁਸੀਂ ਪੋਜੀਸ਼ਨ ਬਣਾਉਣੀ ਛੋਟੇ ਟਾਈਮ ਫਰੇਮ ਤੇ। ਇਹ ਤਾਂ ਹੋ ਗਈ ਟ੍ਰੈਂਡ ਦੀ। ਤੇ ਹੁਣ ਜੇ ਮੰਨ ਲਓ ਕਿ ਆਪਣਾ ਜਿਵੇਂ ਦੇਖੋ ਕਿ ਮੱਸਿਆ ਤੋਂ ਇੱਕ ਦਿਨ ਪਹਿਲਾਂ ਐਵੇਂ ਕੈਂਡਲ ਬਣਿਆ, ਇਹ ਕੈਂਡਲ ਦਾ ਕਲਰ ਰੈੱਡ, ਗ੍ਰੀਨ ਕੋਈ ਵੀ ਹੋ ਸਕਦਾ, ਉਹ ਤੁਸੀਂ ਨਹੀਂ ਦੇਖਣਾ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਕਿ ਨੈਕਸਟ ਜਿਹੜਾ ਕੈਂਡਲ ਬਣਿਆ, ਜਿਸ ਦਿਨ ਮੂਨ ਫੇਸ ਹੋਵੇਗਾ, ਜਿਸ ਦਿਨ ਮੂਨ ਫੇਸ ਹੋਵੇਗਾ ਉਸ ਦਿਨ ਦੇਖਣਾ ਹੈ ਕਿ ਇਹਦੇ ਹਾਈ ਦੇ ਉੱਤੇ ਕਲੋਜ਼ ਕਰ ਜਾਵੇ, ਪਰ ਇਹਦਾ ਲੋ ਬ੍ਰੇਕ ਨਹੀਂ ਕੀਤਾ ਹੋਣਾ ਚਾਹੀਦਾ। ਤੁਹਾਡੇ ਲਈ ਟ੍ਰੈਂਡ ਅਪ ਆ ਤੇ ਤੁਸੀਂ ਕੀ ਹੈ ਕਿ ਛੋਟੇ ਟਾਈਮ ਫਰੇਮ ਦੇ 15 ਮਿੰਟ ਦੇ ਟਾਈਮ ਸਾਈਕਲ ਤੇ ਦੇਖ ਕੇ ਅਪ ਸਾਈਡ ਦੀ ਪੋਜੀਸ਼ਨ ਬਣਾਓਗੇ ਸਟਾਪ ਲੋਸ ਲਗਾ ਕੇ। ਇੱਥੋਂ ਤੱਕ ਗੱਲ ਸਮਝ ਲੱਗ ਗਈ। ਹੁਣ ਇੱਥੇ ਇੱਕ ਚੀਜ਼ ਹੋਰ ਹੋਵੇਗੀ, ਕਈ ਵਾਰੀ ਕੀ ਹੋਵੇਗਾ ਕਿ ਮਾਰਕੀਟ ਮਤਲਬ ਕਿ ਇਹ ਮਾਰਕੀਟ ਮਤਲਬ ਕਿ ਜਿਸ ਦਿਨ ਇਹ ਹੋਵੇਗਾ ਨਾ ਹੀ ਇਸ ਪਿਛਲੇ ਦਿਨ ਦੇ ਹਾਈ ਦੇ ਉੱਤੇ ਕਲੋਜ਼ ਕਰੇਗੀ ਤੇ ਨਾ ਹੀ ਪਿਛਲੇ ਦਿਨ ਦੇ ਲੋ ਦੇ ਥੱਲੇ ਕਲੋਜ਼ ਕਰੇਗੀ। ਉਸ ਦਿਨ ਬਹੁਤ ਸਾਰੇ ਲੋਕ ਕਨਫਿਊਜ਼ ਹੋ ਜਾਂਦੇ ਆ, ਪਰ ਉਸ ਦਿਨ ਆਪਾਂ ਪਿਛਲਾ ਟ੍ਰੈਂਡ ਦੇਖਾਂਗੇ ਕੀ ਚੱਲ ਰਿਹਾ ਹੈ। ਇਹ ਜ਼ਰੂਰ ਤੁਸੀਂ ਧਿਆਨ ਸੁਣਨੀ ਮੇਰੀ ਗੱਲ, ਪਿਛਲਾ ਟ੍ਰੈਂਡ ਕੀ ਚੱਲ ਰਿਹਾ ਹੈ, ਪਿਛਲਾ ਕਿਵੇਂ ਦੇਖਣਾ, ਆਓ ਮੈਂ ਤੁਹਾਨੂੰ ਉਹ ਚਾਰਟ ਤੇ ਦੱਸਦਾ। ਇੱਕ ਵਾਰੀ ਆਪਾਂ ਇਸ ਨੂੰ ਡਿਲੀਟ ਕਰ ਦਈਏ ਉੱਤੋਂ, ਫਿਰ ਤੁਹਾਨੂੰ ਮੈਂ ਦੱਸਦਾ। ਹੁਣ ਦੇਖੋ, ਜਿਸ ਦਿਨ ਇਹ ਹੋਵੇਗਾ ਇੰਡੀਕੇਟਰ, ਜਿਵੇਂ ਦੇਖੋ ਕਿ ਇੱਥੇ ਹੀ ਇੰਡੀਕੇਟਰ ਆਪਣਾ ਆ ਦੇਖ ਸਕਦੇ ਜੋ ਤੁਸੀਂ 17 ਮਾਰਚ ਨੂੰ, ਇਸ ਦਿਨ ਮਤਲਬ ਕਿ ਮਾਰਕੀਟ ਨੇ ਪਿਛਲੇ ਦਿਨ ਦੇ ਹਾਈ ਦੇ ਉੱਤੇ ਕਲੋਜ਼ ਨਹੀਂ ਕੀਤਾ। ਤੇ ਇੱਥੇ ਆਪਾਂ ਕੀ ਦੇਖਾਂਗੇ? ਪਿਛਲਾ ਟ੍ਰੈਂਡ ਦੇਖਾਂਗੇ। ਹੁਣ ਪਿਛਲਾ ਟ੍ਰੈਂਡ ਕੀ ਚੱਲ ਰਿਹਾ ਹੈ? ਉਸ ਤੋਂ ਪਿਛਲੇ ਦਿਨ ਵੀ ਮਾਰਕੀਟ ਨੇ ਪਿਛਲੇ ਦਿਨ ਦੇ ਹਾਈ ਤੇ ਕਲੋਜ਼ ਨਹੀਂ ਕੀਤਾ, ਪਿਛਲੇ ਦਿਨ ਵੀ ਹਾਈ ਤੇ ਕਲੋਜ਼ ਨਹੀਂ ਕੀਤਾ, ਪਰ ਕੀ ਆ ਕਿ ਪਿਛਲੇ ਦਿਨ ਦੇ ਲੋ ਤੋਂ ਥੱਲੇ ਵੀ ਕਲੋਜ਼ ਨਹੀਂ ਕੀਤਾ।
ਉਹ ਤੁਸੀਂ ਮਤਲਬ ਕਿ ਤੁਹਾਨੂੰ ਪ੍ਰਾਈਸ ਨੂੰ ਦੇਖਣਾ ਆਉਣਾ ਚਾਹੀਦਾ। ਹੁਣ ਇੱਥੋਂ ਦੇਖੋ, ਮਾਰਕੀਟ ਨੇ ਆ ਜਿਹੜਾ ਪਿਛਲੇ ਦਿਨ ਦੇ ਹਾਈ ਦੇ ਉੱਤੇ ਕਲੋਜ਼ ਕਰ ਦਿੱਤਾ ਸੀ, ਆ ਜਿਹੜਾ ਗ੍ਰੀਨ ਕੈਂਡਲ ਬਣਿਆ, ਠੀਕ ਹੈ। ਇੱਥੋਂ ਮਤਲਬ ਕਿ ਟ੍ਰੈਂਡ ਅਪ ਹੋ ਰਿਹਾ ਸੀ, ਟ੍ਰੈਂਡ ਅਪ ਹੋ ਗਿਆ, ਠੀਕ ਹੈ। ਜਿੰਨਾ ਹੁਣ ਰੋਜ਼ ਮਤਲਬ ਕਿ ਤੁਸੀਂ ਇੰਡੀਕੇਟਰ ਚਾਹੇ ਨਹੀਂ ਵੀ ਹੈਗਾ, ਜਿਸ ਦਿਨ ਆਉਣਾ ਉਸ ਦਿਨ, ਠੀਕ ਹੈ, ਉਸ ਤਰ੍ਹਾਂ ਵੀ ਟ੍ਰੈਂਡ ਦੇਖਿਆ ਕਰੋ ਕਿ ਟ੍ਰੈਂਡ ਕੀ ਚੱਲ ਰਿਹਾ ਡੇ ਟਾਈਮ ਫਰੇਮ ਤੇ। ਇੱਥੇ ਮਤਲਬ ਕਿ ਅਪ ਟ੍ਰੈਂਡ ਹੋਇਆ, ਫਿਰ ਦੇਖੋ ਕਿ ਮਤਲਬ ਕਿ ਇੱਥੇ ਵੀ ਅਪ ਟ੍ਰੈਂਡ ਰਿਹਾ, ਠੀਕ ਹੈ। ਹੁਣ ਇੱਥੋਂ ਮਤਲਬ ਕਿ ਅੱਗੇ ਨੋਟਿਸ ਕਰਦੇ ਜਾਓ, ਜਿੰਨੇ ਵੀ ਦਿਨ ਆ, ਕਦੇ ਵੀ ਪਿਛਲੇ ਦਿਨ ਦੇ ਲੋ ਦੇ ਥੱਲੇ ਮਾਰਕੀਟ ਕਲੋਜ਼ ਨਹੀਂ ਹੋਈ, ਠੀਕ ਹੈ। ਇੱਥੇ ਕਲੋਜ਼ ਹੋਈ ਸੀ, ਪਰ ਕੀ ਆ ਕਿ ਪਿਛਲੇ ਦਿਨ ਦਾ ਉਸਨੇ ਹਾਈ ਬ੍ਰੇਕ ਕੀਤਾ ਸੀ, ਠੀਕ ਹੈ। ਆਪਾਂ ਨੂੰ ਤਿੰਨ ਰੂਲ ਚਾਹੀਦੇ ਆ, ਪਿਛਲੇ ਦਿਨ ਦਾ ਹਾਈ ਬ੍ਰੇਕ ਨਹੀਂ ਕੀਤਾ ਹੋਣਾ ਚਾਹੀਦਾ, ਲੋ ਦੇ ਥੱਲੇ ਕਲੋਜ਼ ਕਰੇ। ਤੇ ਅਪ ਟ੍ਰੈਂਡ ਲਈ ਕੀ ਰੂਲ ਚਾਹੀਦੇ ਆ? ਪਿਛਲੇ ਦਿਨ ਦਾ ਲੋ ਬ੍ਰੇਕ ਨਹੀਂ ਕੀਤਾ ਹੋਣਾ ਚਾਹੀਦਾ ਤੇ ਹਾਈ ਦੇ ਉੱਤੇ ਕਲੋਜ਼ ਕਰੇ। ਪਰ ਇੱਥੇ ਕੀ ਸੀ? ਇੱਥੇ ਹੁਣ ਆਪਾਂ ਕੀ ਮੰਨਾਂਗੇ? ਟ੍ਰੈਂਡ ਅਪ ਚੱਲ ਰਿਹਾ, ਠੀਕ ਹੈ। ਉਸ ਤੋਂ ਬਾਅਦ ਨੈਕਸਟ ਡੇ ਗੈਪ ਡਾਊਨ ਖੁੱਲੀ, ਗ੍ਰੀਨ ਕੈਂਡਲ ਬਣਿਆ, ਫਿਰ ਵੀ ਪਿਛਲੇ ਦਿਨ ਦੇ ਲੋ ਦੇ ਥੱਲੇ ਕਲੋਜ਼ ਨਹੀਂ ਕੀਤਾ। ਫਿਰ ਰੈੱਡ ਕੈਂਡਲ ਬਣਿਆ, ਪਿਛਲੇ ਦਿਨ ਦੇ ਲੋ ਦੇ ਥੱਲੇ ਕਲੋਜ਼ ਨਹੀਂ ਕੀਤਾ। ਫਿਰ ਦੇਖੋ ਰੈੱਡ ਬਣਿਆ, ਪਿਛਲੇ ਦਿਨ ਦੇ ਲੋ ਦੇ ਥੱਲੇ ਕਲੋਜ਼ ਨਹੀਂ ਕੀਤਾ। ਤੇ ਇੱਥੇ ਹੁਣ ਮੂਨ ਫੇਸ ਵਾਲੇ ਦਿਨ ਵੀ ਪਿਛਲੇ ਦਿਨ ਦੇ ਲੋ ਦੇ ਥੱਲੇ ਕਲੋਜ਼ ਨਹੀਂ ਕੀਤਾ। ਤੇ ਤੁਸੀਂ ਕੀ ਕਰੋਗੇ ਇੱਥੇ ਹੁਣ ਦੱਸੋ ਕੀ ਕਰੋਗੇ? ਕਿ ਟ੍ਰੈਂਡ ਮੰਨੋਗੇ ਅਪ, ਠੀਕ ਹੈ। ਪੋਜੀਸ਼ਨ ਕਿਸ ਸਾਈਡ ਦੀ ਬਣੇਗੀ? ਅਪ ਸਾਈਡ ਦੀ। ਕਦੋਂ ਪੋਜੀਸ਼ਨ ਬਣਾਵਾਂਗੇ? 15 ਮਿੰਟ ਤੇ ਟਾਈਮ ਫਰੇਮ ਤੇ, ਛੋਟੇ ਟਾਈਮ ਫਰੇਮ ਤੇ ਟਾਈਮ ਸਾਈਕਲ ਦੇਖ ਕੇ ਉੱਥੇ ਸਵਿੰਗ ਹਾਈ ਨਿਕਲਦਾ ਆ, ਉੱਥੇ ਸਟਾਪ ਲਾਸ ਲਗਾ ਕੇ ਆਪਾਂ ਟ੍ਰੇਡ ਕਰਾਂਗੇ। ਉਹ ਕਿਵੇਂ ਕਰਾਂਗੇ, ਉਹ ਅੱਗੇ ਦੱਸਾਂਗਾ। ਇਸੇ ਤਰ੍ਹਾਂ ਹੀ ਡਾਊਨ ਸਾਈਡ ਨੂੰ ਵੀ ਤੁਸੀਂ ਇਹੀ ਦੇਖਣਾ ਆ, ਠੀਕ ਹੈ, ਕਿ ਪਿਛਲੇ ਦਿਨ ਦੇ ਹਾਈ ਦੇ ਉੱਤੇ ਕਲੋਜ਼ ਨਾ ਕਰੇ, ਠੀਕ ਹੈ। ਤੇ ਜੇ ਮਤਲਬ ਕਿ ਉਸਨੇ ਮਤਲਬ ਕਿ ਪਿਛਲਾ ਟ੍ਰੈਂਡ ਉਸ ਦਿਨ ਮਤਲਬ ਕਿ ਕੁਝ ਵੀ ਕਨਫਰਮੇਸ਼ਨ ਨਹੀਂ ਦਿੱਤੀ ਤੁਹਾਨੂੰ, ਜਿਸ ਤਰ੍ਹਾਂ ਇੱਥੇ ਨਹੀਂ ਮਿਲੀ, ਉੱਥੇ ਤੁਸੀਂ ਪਿਛਲਾ ਟ੍ਰੈਂਡ ਫੋਲੋ ਕਰਨਾ ਹੈ। ਜਿਵੇਂ ਇੱਥੇ ਬਹੁਤ ਵਾਰੀ ਮਤਲਬ ਕਿ ਇਹ ਚੀਜ਼ ਹੋਈ ਹੋਵੇਗੀ, ਜਿਵੇਂ ਦੇਖੋ ਕਿ ਇੱਥੇ ਮਤਲਬ ਕਿ ਪਿਛਲਾ ਟ੍ਰੈਂਡ ਆਲਮੋਸਟ ਡਾਊਨ ਚੱਲ ਰਿਹਾ ਸੀ, ਠੀਕ ਹੈ। ਪਰ ਜਿਸ ਦਿਨ ਇਹ ਸੀ, ਆਹ ਦੇਖੋ ਇੰਡੀਕੇਟਰ ਸੀ, ਉਸ ਦਿਨ ਪਿਛਲੇ ਦਿਨ ਦੇ ਲੋ ਦੇ ਥੱਲੇ ਇਸਨੇ ਕਲੋਜ਼ ਨਹੀਂ ਕੀਤਾ। ਤੇ ਇੱਥੇ ਆਪਾਂ ਕੀ ਮੰਨਾਂਗੇ? ਜੋ ਟ੍ਰੈਂਡ ਆਲਰੇਡੀ ਚੱਲ ਰਿਹਾ ਹੈ ਉਸ ਟ੍ਰੈਂਡ ਨੂੰ ਫੋਲੋ ਕਰਾਂਗੇ, ਠੀਕ ਹੈ, ਉਸ ਟ੍ਰੈਂਡ ਨੂੰ ਫੋਲੋ ਕਰਾਂਗੇ, ਠੀਕ ਹੈ। ਇਹ ਚੀਜ਼ ਸਮਝ ਲੱਗ ਗਈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹਦੇ ਵਿੱਚ ਆਪਾਂ ਐਂਟਰੀ ਕਿਵੇਂ ਕਰਨੀ ਹੈ। ਹੁਣ ਚੱਲਾਂਗੇ ਆਪਾਂ 15 ਮਿੰਟ ਦੇ ਟਾਈਮ ਫਰੇਮ ਤੇ। ਹੁਣ ਦੇਖੋ ਆਪਾਂ 15 ਮਿੰਟ ਤੇ ਟਾਈਮ ਸਾਈਕਲ ਲਗਾ ਲਿਆ ਹੈ, ਠੀਕ ਹੈ। ਇਹ ਟਾਈਮ ਸਾਈਕਲ ਲਗਾਉਣ ਦਾ ਤਰੀਕਾ ਵੀ ਤੁਹਾਨੂੰ ਦੱਸਿਆ ਹੋਇਆ ਹੈ, ਉਹਦੀ video ਵੀ ਤੁਹਾਨੂੰ ਉੱਤੇ ਆਈ ਬਟਨ ਦੇ ਵਿੱਚ ਮਿਲ ਜਾਵੇਗੀ, ਠੀਕ ਹੈ। ਇੱਥੇ ਆਈ ਬਟਨ ਆਵੇਗਾ, ਉੱਤੇ ਕਲਿੱਕ ਕਰਕੇ ਤੁਸੀਂ ਵੇਖ ਸਕਦੇ ਹੋ। ਹੁਣ ਦੇਖੋ ਜਿਹੜਾ ਆਪਣਾ ਮੂਨ ਫੇਸ ਸੀ ਉਹ ਹੈਗਾ ਸੀ ਆਪਣਾ ਕਿੰਨੀ ਤਰੀਕ ਨੂੰ, ਇੱਥੇ ਆਪਾਂ ਔਨ ਕਰਕੇ ਦੇਖ ਲੈਂਦੇ ਹਾਂ, ਠੀਕ ਹੈ। ਇਹ ਹੈਗਾ ਸੀ ਆਪਣਾ 15 ਅਪ੍ਰੈਲ ਨੂੰ, ਠੀਕ ਹੈ। ਆ ਪਿਛਲੇ ਦਿਨ ਦਾ ਮਤਲਬ ਕਿ ਪੂਰਾ ਟ੍ਰੇਡਿੰਗ ਸੈਸ਼ਨ ਹੈ। ਇਸ ਦਿਨ ਮਤਲਬ ਕਿ ਆਲਮੋਸਟ ਮਾਰਕੀਟ ਉੱਤੇ ਕਲੋਜ਼ ਹੋ ਗਈ, ਆਪਾਂ ਨੂੰ ਕਨਫਰਮੇਸ਼ਨ ਮਿਲ ਗਈ ਮੂਨ ਫੇਸ ਨਾਲ ਕਿ ਟ੍ਰੈਂਡ ਅਪ ਹੈ, ਠੀਕ ਹੈ। ਹੁਣ ਆਪਾਂ ਕੀ ਕਰਾਂਗੇ, ਨੈਕਸਟ ਡੇ ਵੇਖਾਂਗੇ ਕਿ ਆਪਣੇ ਕੋਲੇ 15 ਮਿੰਟ ਦੇ ਟਾਈਮ ਸਾਈਕਲ ਤੇ, ਮਤਲਬ ਕਿ 15 ਮਿੰਟ ਦੇ ਟਾਈਮ ਫਰੇਮ ਤੇ ਕਿੰਨੇ ਵਜੇ ਟਾਈਮ ਸਾਈਕਲ ਆ ਰਿਹਾ ਹੈ, ਠੀਕ ਹੈ। ਜਿਵੇਂ ਦੇਖੋ ਕਿ ਇੱਥੇ 11:45 ਤੇ ਟਾਈਮ ਸਾਈਕਲ ਆ ਰਿਹਾ ਸੀ, ਠੀਕ ਹੈ। ਮਾਰਕੀਟ ਨੇ ਕੀ ਕੀਤਾ, ਇਹਦਾ ਜਿਹੜਾ ਸਵਿੰਗ ਹਾਈ ਸੀ ਇਹਦੇ ਉੱਤੇ 15 ਮਿੰਟ ਕਲੋਜ਼ ਕੀਤਾ, ਆਹ ਦੇਖ ਸਕਦੇ ਹੋ ਤੁਸੀਂ, ਠੀਕ ਹੈ। ਆਹ ਜਿਹੜਾ ਕੈਂਡਲ ਇਹਦੇ ਉੱਤੇ ਕਲੋਜ਼ ਹੋਇਆ ਸਵਿੰਗ ਹਾਈ। ਹਮੇਸ਼ਾ ਤੁਸੀਂ ਇਹੀ ਦੇਖਣਾ ਹੈ ਕਿ ਟਾਈਮ ਸਾਈਕਲ ਤੋਂ ਪਹਿਲਾਂ ਜਿਹੜਾ 15 ਮਿੰਟ ਦੇ ਟਾਈਮ ਸਾਈਕਲ ਤੋਂ ਪਹਿਲਾਂ ਜਿਹੜਾ ਸਵਿੰਗ ਹਾਈ ਬਣਿਆ ਹੋਊਗਾ, ਉਹ ਸਵਿੰਗ ਹਾਈ ਤੋਂ ਉੱਤੇ ਮਾਰਕੀਟ ਜਦੋਂ ਕਲੋਜ਼ ਕਰ ਜਾਵੇ, ਠੀਕ ਆ।
ਟਾਈਮ ਸਾਈਕਲ ਤੋਂ ਪਹਿਲਾਂ ਮਤਲਬ ਕਿ ਜੋ ਵੀ ਸਵਿੰਗ ਹਾਈ ਬਣਿਆ ਹੋਊਗਾ, ਉਹਦੇ ਉੱਤੇ ਮਾਰਕੀਟ 15 ਮਿੰਟ ਕਲੋਜ਼ ਕਰ ਜਾਵੇ ਤੇ ਕੀ ਕਰੋਗੇ ਤੁਸੀਂ? ਇੱਥੇ ਤੁਹਾਡੀ ਐਂਟਰੀ ਬਣੇਗੀ। ਹੁਣ ਐਂਟਰੀ ਤੁਸੀਂ ਦੋ ਤਰ੍ਹਾਂ ਕਰ ਸਕਦੇ ਜੋ, 15 ਮਿੰਟ ਕਲੋਜ਼ ਹੋਣ ਤੇ ਐਂਟਰੀ ਕਰ ਸਕਦੇ ਜੋ ਜਾਂ ਫਿਰ ਵੇਟ ਕਰ ਸਕਦੇ ਜੋ ਦੁਬਾਰਾ ਜੋ ਵੀ ਸਵਿੰਗ ਲੋ ਬਣਿਆ ਹੋਵੇਗਾ। ਜਿਸ ਤਰ੍ਹਾਂ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਸੀ ਵੀ ਸੀ ਕਿ ਜਿਹੜੀ ਵੀਡੀਓ ਪਾਈ ਸੀ ਕਿ ਇੱਥੋਂ ਤੱਕ ਮਤਲਬ ਮਾਰਕੀਟ ਆਵੇਗੀ ਤੇ ਆਪਾਂ ਅਪ ਸਾਈਡ ਲਈ ਹੀ ਬਾਏ ਕਰਾਂਗੇ, ਠੀਕ ਆ। ਤੇ ਇਸ ਤਰ੍ਹਾਂ ਮਤਲਬ ਕਿ ਆਪਾਂ ਇਹਦੇ ਵਿੱਚ ਟ੍ਰੇਡ ਕਰ ਸਕਦੇ ਹਾਂ। ਬਾਕੀ ਸਵਿੰਗ ਹਾਈ ਦੇ ਉੱਤੇ ਕਲੋਜ਼ ਹੋਣ ਤੇ ਵੀ ਤੁਸੀਂ ਟ੍ਰੇਡ ਕਰ ਸਕਦੇ ਹੋ। ਜੇ ਤੁਸੀਂ ਮਤਲਬ ਪੋਜੀਸ਼ਨ ਟ੍ਰੇਡ ਕਰਦੇ ਜੋ ਤੇ ਸਟਾਪ ਲੋਸ ਥੋੜਾ ਵੱਡਾ ਰੱਖਣਾ ਪੈਣਾ। ਤੇ ਸਟਾਪ ਲੋਸ ਕੀ ਹੋਵੇਗਾ? ਜੋ ਵੀ ਟਾਈਮ ਸਾਈਕਲ, ਕਈ ਵਾਰੀ ਕੀ ਹੁੰਦਾ ਹੈ ਕਿ ਜਿਹੜਾ ਟਾਈਮ ਸਾਈਕਲ ਹੁੰਦਾ ਹੈ 43 ਕੈਂਡਲਾਂ ਵਾਲਾ, ਐਗਜ਼ਿਟ ਉਸੇ ਟਾਈਮ ਤੇ ਲੋ ਬਣਦਾ ਹੈ। ਕਈ ਵਾਰੀ ਕੀ ਹੁੰਦਾ ਹੈ ਕਿ 4 ਕੈਂਡਲ ਪਹਿਲਾਂ ਬਣਦਾ ਹੈ, ਠੀਕ ਹੈ। 4 ਕੈਂਡਲ ਪਿੱਛੇ ਲੈ ਕੇ ਚੱਲਣੇ ਤੁਸੀਂ, ਠੀਕ ਹੈ। ਜਿਹੜੀ ਇਹ ਲਾਈਨ ਲਗਾਈ ਆਪਾਂ, 4 ਕੈਂਡਲ ਤੋਂ ਪਿੱਛੇ ਜਾਂ 4 ਕੈਂਡਲ ਅੱਗੇ, ਠੀਕ ਹੈ, ਲੋ ਬਣ ਸਕਦਾ ਹੈ, ਠੀਕ ਹੈ। ਇਹ ਚੀਜ਼ ਸਮਝ ਲੱਗ ਗਈ ਹੋਵੇਗੀ ਤੁਹਾਨੂੰ, 4 ਕੈਂਡਲ ਪਿੱਛੇ ਜਾਂ ਫਿਰ 4 ਕੈਂਡਲ ਅੱਗੇ, ਠੀਕ ਹੈ। ਤੇ ਉਹਦੇ ਵਿੱਚ ਲੋ ਬਣਿਆ ਹੋਵੇਗਾ ਜੋ ਵੀ, ਠੀਕ ਹੈ। ਜਿਵੇਂ ਦੇਖੋਗੇ ਇੱਥੇ ਲੋ ਬਣਿਆ, ਠੀਕ ਹੈ। ਲੋ ਦੇ ਥੱਲੇ ਤੁਸੀਂ ਸਟਾਪ ਲੋਸ ਲਗਾਉਣਾ ਹੈ। ਹੁਣ ਸਟਾਪ ਲੋਸ ਤੁਸੀਂ ਇਹ ਪ੍ਰੀਮੀਅਮ ਦੇ ਚਾਰਟ ਦੇ ਵਿੱਚ ਫੋਲੋ ਨਹੀਂ ਕਰ ਸਕਦੇ। ਇਹ ਤੁਸੀਂ ਆ ਜਿਹੜਾ ਇੰਡੈਕਸ ਦਾ ਚਾਰਟ ਹੈ, ਇਸ ਨੂੰ ਦੇਖ ਕੇ ਸਟਾਪ ਲੋਸ ਫੋਲੋ ਕਰਨਾ ਹੈ, ਠੀਕ ਹੈ। ਜੇ ਤਾਂ ਮਤਲਬ ਕਿ ਤੁਹਾਨੂੰ ਡਰ ਨਹੀਂ ਲੱਗਦਾ, ਫਿਰ ਹੀ ਤੁਸੀਂ ਇਹ ਫੋਲੋ ਕਰ ਸਕਦੇ ਜੋ, ਨਹੀਂ ਤਾਂ ਨਹੀਂ, ਠੀਕ ਹੈ। ਜਦੋਂ ਹੀ ਮਤਲਬ ਕਿ 15 ਮਿੰਟ ਕੈਂਡਲ ਦੇ ਥੱਲੇ ਕਲੋਜ਼ ਹੋ ਜਾਵੇਗਾ, ਜੇ ਮੰਨ ਲਓ ਕਿ ਪਹਿਲਾਂ 15 ਮਿੰਟ ਕੈਂਡਲ ਦੇ ਉੱਤੇ ਕਲੋਜ਼ ਹੋਇਆ, ਠੀਕ ਹੈ, ਉਸ ਤੋਂ ਬਾਅਦ ਮਾਰਕੀਟ ਥੱਲੇ ਆ ਕੇ 15 ਮਿੰਟ ਕਲੋਜ਼ ਕਰ ਦਿੰਦੀ ਹੈ ਤੇ ਤੁਸੀਂ ਆਪਣਾ ਸਟਾਪ ਲੋਸ ਲੈ ਲਵੋਗੇ, ਠੀਕ ਹੈ। ਤੇ ਜੇ ਨਹੀਂ ਕਰਦੀ ਤੇ ਮਤਲਬ ਕਿ ਪ੍ਰੋਫਿਟ ਦੇ ਵਿੱਚ ਬੈਠੇ ਰਹੋ, ਵੇਟ ਕਰਦੇ ਰਹੋ ਜਿੰਨਾ ਚਿਰ ਮਾਰਕੀਟ ਕੀ ਆ ਕਿ ਕੋਈ ਸਵਿੰਗ ਲੋ ਬਣਾ ਕੇ ਇਸੇ ਮਤਲਬ, ਕਿਉਂਕਿ ਇਹ 43 ਕੈਂਡਲਾਂ ਬਾਅਦ ਟਾਈਮ ਫਰੇਮ ਆਉਂਦਾ ਰਹੇਗਾ, ਠੀਕ ਆ। 43 ਕੈਂਡਲਾਂ ਬਾਅਦ ਟਾਈਮ ਫਰੇਮ ਆਉਂਦਾ ਰਹੇਗਾ ਤੇ ਉਸੇ ਟਾਈਮ ਦੇ ਹਿਸਾਬ ਨਾਲ ਤੁਸੀਂ ਮਤਲਬ ਕਿ ਦੁਬਾਰਾ ਜਦੋਂ ਟਾਈਮ ਤੇ ਕੋਈ ਲੋ ਬਣਾਵੇਗੀ, ਉਸ ਲੋ ਨੂੰ ਜੇ ਮੰਨ ਲਓ ਥੱਲੇ ਬ੍ਰੇਕ ਕਰਦੀ ਹੈ ਤੇ ਉੱਥੇ ਤੁਸੀਂ ਐਗਜ਼ਿਟ ਕਰ ਸਕਦੇ ਹੋ, ਜਾਂ ਫਿਰ ਕੀ ਕਰ ਸਕਦੇ ਜੋ ਕਿ ਤੁਸੀਂ ਸਟਾਪ ਲੋਸ ਟ੍ਰੇਲ ਕਰ ਸਕਦੇ ਜੋ। ਟ੍ਰੇਲ ਕਿਵੇਂ ਕਰਨਾ ਤੁਸੀਂ? ਟ੍ਰੇਲ ਕਰਨ ਲਈ ਤੁਸੀਂ ਜੋ ਵੀ ਮਤਲਬ ਕਿ ਇੱਥੇ ਲੋ ਬਣਿਆ ਹੋਵੇਗਾ, ਠੀਕ ਹੈ। ਜਿਵੇਂ ਦੇਖੋਗੇ ਆਪਾਂ ਇਹ ਟਾਈਮ ਤੋਂ ਬਾਅਦ ਜਿਹੜਾ ਸਭ ਤੋਂ ਪਹਿਲਾਂ ਲੋ ਬਣਿਆ, ਉਹ ਆ ਬਣਿਆ, ਠੀਕ ਹੈ। ਉਸੇ ਲੋ ਤੋਂ ਮਤਲਬ ਕਿ ਤੁਸੀਂ ਫਿਬੋਨਾਚੀ ਨੂੰ ਲਗਾਉਂਦੇ ਜਾਓ, ਇਸ ਤਰ੍ਹਾਂ ਫਿਬੋਨਾਚੀ ਨੂੰ ਲਗਾਉਂਦੇ ਜਾਓ, ਠੀਕ ਹੈ। ਇਸ ਤਰ੍ਹਾਂ ਤੁਸੀਂ ਫਿਬੋਨਾਚੀ ਨੂੰ ਲਗਾਉਂਦੇ ਜਾਓ ਤੇ ਆ ਜਿਹੜਾ 38% ਦਾ ਰੇਸ਼ੋ ਆ, ਇਹਦੇ ਥੱਲੇ ਸਟਾਪ ਲੋਸ ਟ੍ਰੇਲ ਕਰਦੇ ਜਾਓ। ਇਹਦੇ ਜੋ ਵੀ ਮਤਲਬ ਕੈਂਡਲ ਇਸ ਤੋਂ ਥੱਲੇ ਬਣੇਗਾ, ਉਸ ਦੇ ਲੋ ਦੇ ਥੱਲੇ ਜਦੋਂ ਹੀ ਮਾਰਕੀਟ ਕਲੋਜ਼ ਹੁੰਦੀ ਹੈ, ਉੱਥੇ ਤੁਸੀਂ ਐਗਜ਼ਿਟ ਕਰ ਸਕਦੇ ਜੋ ਸਟਾਪ ਲੋਸ ਟ੍ਰੇਲ ਕਰਕੇ ਇਸ ਤਰ੍ਹਾਂ, ਠੀਕ ਹੈ। ਇਹ ਵੀ ਵਧੀਆ ਤਰੀਕਾ ਹੈ। ਬਾਕੀ ਜੇ ਕਿਸੇ ਨੇ ਮਤਲਬ ਕਿ ਹੋਰ ਹਿਸਾਬ ਨਾਲ ਕਰਨਾ ਜਾਂ ਬੁੱਕ ਕਰ ਲੈਣਾ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਬਾਕੀ ਸਟਾਪ ਲੋਸ ਤੁਸੀਂ ਐਵੇਂ ਟ੍ਰੇਲ ਕਰ ਸਕਦੇ ਜੋ ਤੇ ਹਰ ਵਾਰੀ ਇੰਨਾ ਵੱਡਾ ਮੂਵਮੈਂਟ ਨਹੀਂ ਆਏਗਾ, ਕਈ ਵਾਰੀ ਛੋਟਾ ਮੂਵਮੈਂਟ ਆਵੇਗਾ, ਠੀਕ ਹੈ। ਬਾਕੀ ਤੁਸੀਂ ਇਸ ਤਰ੍ਹਾਂ ਵੀ ਕਰ ਸਕਦੇ ਜੋ ਕਿ ਜਿੰਨਾ ਤੁਹਾਡਾ ਸਟਾਪ ਲੋਸ ਬਣੇਗਾ, ਆਈਡੀਅਲ ਸਟਾਪ ਲੋਸ, ਉਹਦੇ ਅਕੋਰਡਿੰਗ 1:2, 1:3 ਟਾਰਗੇਟ ਵੀ ਰੱਖ ਸਕਦੇ ਜੋ, ਠੀਕ ਹੈ। ਇਸ ਤਰ੍ਹਾਂ ਵੀ ਤੁਸੀਂ ਕਰ ਸਕਦੇ ਜੋ। ਇਹ ਤਾਂ ਹੋ ਗਿਆ ਅਪ ਸਾਈਡ ਲਈ। ਡਾਊਨ ਸਾਈਡ ਕਿਵੇਂ ਜਾਣਾ? ਸੇਮ ਇਹੀ ਤਰੀਕਾ। ਜੇ ਮੰਨ ਲਓ ਕਿ ਇਸੇ ਇੰਡੀਕੇਟਰ ਵਾਲੇ ਦਿਨ ਮਾਰਕੀਟ ਨੇ ਮਤਲਬ ਕਿ ਪਿਛਲੇ ਦਿਨ ਦੇ ਲੋ ਦੇ ਥੱਲੇ ਕਲੋਜ਼ ਕੀਤਾ ਹੁੰਦਾ ਤੇ ਤੁਸੀਂ 15 ਮਿੰਟ ਤੇ ਜੋ ਇੰਪੋਰਟੈਂਟ ਟਾਈਮ ਆਵੇਗਾ ਇਹ 43 ਕੈਂਡਲਾਂ ਵਾਲਾ, ਉਹਦੇ ਵਿੱਚ ਕੀ ਦੇਖਣਾ ਆ ਕਿ ਜਿਹੜਾ ਆ ਆਪਣਾ ਜੋ ਵੀ ਮਤਲਬ ਕਿ ਉਸ ਟਾਈਮ ਸਾਈਕਲ ਤੋਂ 4 ਕੈਂਡਲ ਪਹਿਲਾਂ ਜਾਂ 4 ਕੈਂਡਲ ਬਾਅਦ ਲੋ ਬਣੇਗਾ, ਉਸ ਲੋ ਤੋਂ ਥੱਲੇ 15 ਮਿੰਟ ਕਲੋਜ਼ ਕਰ ਜਾਵੇਗਾ ਤੇ ਉੱਥੇ ਤੁਸੀਂ ਡਾਊਨ ਸਾਈਡ ਦੀ ਟਰੇਡ ਕਰੋਗੇ। ਤੇ ਜੋ ਹੀ ਸਵਿੰਗ ਹਾਈ ਹੋਵੇਗਾ 43 ਕੈਂਡਲਾਂ ਵਾਲੇ ਟਾਈਮ ਫਰੇਮ ਤੋਂ ਪਹਿਲਾਂ ਜਾਂ ਉਸ ਪਹਿਲਾਂ ਜੋ ਵੀ ਸਵਿੰਗ ਹਾਈ ਹੋਵੇਗਾ, ਉਹਦੇ ਉੱਤੇ ਤੁਸੀਂ ਸਟਾਪ ਲਾਸ ਰੱਖੋਗੇ, ਠੀਕ ਹੈ। ਡਾਊਨ ਸਾਈਡ ਲਈ ਇਸ ਤਰ੍ਹਾਂ ਤੁਸੀਂ ਟਰੇਡ ਕਰੋਗੇ ਤੇ ਉਹਦੇ ਵਿੱਚ ਵੀ ਸੇਮ ਤਰੀਕਾ ਇਹੀ ਤੁਸੀਂ ਸਟਾਪ ਲਾਸ ਦਾ ਵਰਤ ਸਕਦੇ ਹੋ, ਠੀਕ ਹੈ। ਉਹ ਵੀ ਤੁਹਾਨੂੰ ਆਪਾਂ ਇੱਥੇ ਦੱਸ ਦਿੰਦੇ ਹਾਂ ਕਿਵੇਂ, ਠੀਕ ਹੈ। ਜਿਵੇਂ ਦੇਖੋ ਕਿ ਇੱਥੇ ਮੂਨ ਫੇਸ ਵਾਲਾ ਇਹ ਦਿਨ ਸੀ, ਠੀਕ ਹੈ। ਮਾਰਕੀਟ ਨੇ ਪਿਛਲੇ ਦਿਨ ਦੇ ਲੋ ਦੇ ਥੱਲੇ ਕਲੋਜ਼ ਕੀਤਾ, ਠੀਕ ਹੈ। ਪਿਛਲੇ ਦਿਨ ਦੇ ਲੋ ਦੇ ਥੱਲੇ ਕਲੋਜ਼ ਕੀਤਾ। ਇੱਥੋਂ ਦੇਖੋ ਕਿ ਆਹ ਟਾਈਮ ਸਾਈਕਲ ਦਾ ਲੋ ਆਇਆ, ਠੀਕ ਹੈ, ਮਾਰਕੀਟ ਉੱਤੇ ਚਲੀ ਗਈ, ਠੀਕ ਹੈ। ਉਸ ਤੋਂ ਬਾਅਦ ਦੇਖੋ ਕਿ ਆਹ 15 ਮਿੰਟ ਕਲੋਜ਼ ਥੱਲੇ ਹੋਇਆ, ਠੀਕ ਹੈ। ਆਹ ਦੇਖੋ, ਇਸ ਦੇ ਥੱਲੇ ਕਲੋਜ਼ ਹੋਇਆ ਆਹ ਜਿਹੜਾ 15 ਮਿੰਟ, ਠੀਕ ਹੈ। ਤੇ ਇੱਥੇ ਤੁਹਾਡੀ ਐਂਟਰੀ ਬਣੇਗੀ। ਇੱਥੇ ਇੰਪੋਰਟੈਂਟ ਟਾਈਮ ਆ ਗਿਆ ਸੀ ਨਾ ਹੋਰ, ਠੀਕ ਹੈ। ਆਹ ਤਾਂ ਪਿਛਲੇ ਟਾਈਮ ਨੂੰ ਹੁਣ ਆਪਾਂ ਛੱਡ ਦੇਵਾਂਗੇ। ਇਸ ਟਾਈਮ ਦਾ ਸਵਿੰਗ ਲੋ ਕੀ ਸੀ? ਆਹ ਜਿਹੜਾ ਕੈਂਡਲ, ਠੀਕ ਹੈ। ਇਹਦੇ ਥੱਲੇ ਆ 15 ਮਿੰਟ ਦਾ ਕੈਂਡਲ ਕਲੋਜ਼ ਹੋ ਗਿਆ। ਇੱਥੇ ਤੁਹਾਡੀ ਐਂਟਰੀ ਬਣੇਗੀ। ਸਟਾਪ ਲਾਸ ਕਿੱਥੇ ਹੋਵੇਗਾ? ਐਸ ਸਵਿੰਗ ਹਾਈ ਤੇ, ਕਿਉਂਕਿ ਟਾਈਮ ਸਾਈਕਲ ਤੋਂ ਪਹਿਲਾਂ ਸਵਿੰਗ ਹਾਈ ਕਿਹੜਾ ਹੈ? ਆ ਜਿਹੜਾ, ਠੀਕ ਹੈ। ਤੇ ਉਸ ਤੋਂ ਬਾਅਦ ਤੁਸੀਂ ਮੂਵਮੈਂਟ ਦੇਖ ਹੀ ਸਕਦੇ ਹੋ, ਠੀਕ ਹੈ। Down side 1200 point gap down ਖੁੱਲੀ ਸੀ, ਠੀਕ ਹੈ। ਹਰ ਵਾਰੀ ਇੰਨਾ ਵੱਡਾ ਮੂਵਮੈਂਟ ਨਹੀਂ ਮਿਲੇਗਾ, ਕਈ ਵਾਰੀ ਛੋਟਾ ਮੂਵਮੈਂਟ ਮਿਲੇਗਾ, ਪਰ ਮੂਵਮੈਂਟ ਜ਼ਰੂਰ ਮਿਲੇਗਾ ਤੇ ਕਿਸੇ ਵਾਰੀ ਹੋ ਸਕਦਾ ਇੱਕ ਸਟਾਪ ਲਾਸ ਵੀ ਹਿੱਟ ਹੋਵੇ। ਤੇ ਇਸ ਤਰ੍ਹਾਂ ਤੁਸੀਂ ਮਤਲਬ ਕਿ ਇੱਕ ਮਹੀਨੇ ਦੇ ਵਿੱਚ ਦੋ ਵਾਰੀ ਆਰਾਮ ਨਾਲ ਪੋਜੀਸ਼ਨ ਟਰੇਡ ਕਰ ਸਕਦੇ ਜੋ ਤੇ ਲਗਭਗ 90-95% ਇਹਦੀ ਐਕੂਰੇਸੀ ਆ। ਤਿੰਨ ਕੰਬੀਨੇਸ਼ਨ ਤੁਹਾਡੇ ਕੋਲ ਇਹਦੇ ਵਿੱਚ ਮਿਲ ਜਾਂਦੇ ਆ। ਪ੍ਰਾਈਸ ਐਕਸ਼ਨ ਦਾ ਰੂਲ ਹੋ ਗਿਆ, ਨਾਲ ਆਪਣਾ ਮੂਨ ਫੇਸ ਹੋ ਗਿਆ ਤੇ ਨਾਲ 15 ਮਿੰਟ ਦਾ ਟਾਈਮ ਸਾਈਕਲ, ਠੀਕ ਹੈ। ਵੱਡੇ ਟਾਈਮ ਸਾਈਕਲ ਬਾਰੇ ਵੀ ਤੁਹਾਨੂੰ ਮੈਂ ਦੱਸ ਦਿੱਤਾ, ਠੀਕ ਹੈ, ਕਿਉਂਕਿ ਹੁਣ ਜ਼ਿਆਦਾ ਵੱਡਾ ਮੂਵਮੈਂਟ ਤਾਂ ਵੀ ਆਇਆ ਸੀ ਕਿ ਵੱਡਾ ਟਾਈਮ ਸਾਈਕਲ ਵੀ ਚੱਲ ਰਿਹਾ ਸੀ, ਠੀਕ ਹੈ। ਬਾਕੀ ਉਸ ਤਰ੍ਹਾਂ ਵੀ ਮੂਵਮੈਂਟ ਆਉਂਦੇ ਆ ਤੇ ਵਧੀਆ ਮੂਵਮੈਂਟ ਆਉਂਦੇ ਆ। ਮਿਲਾਂਗੇ ਨੈਕਸਟ video 'ਚ, ਧੰਨਵਾਦ।